ਮੇਰੇ ਵੱਲੋਂ ਸਾਰੇ ਮੋਹਾਲੀ ਹਲਕਾ ਨਿਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਨੂੰ ਸਾਰਿਆਂ ਨੂੰ ਆਉਣ ਵਾਲੇ ਦੀਵਾਲੀ, ਬੰਦੀਛੋੜ ਦਿਵਸ ਤੇ ਵਿਸ਼ਵਕਰਮਾ ਡੇ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਜਿਹੜਾ ਇਹ ਤਿਉਹਾਰ ਹੈ, ਦੀਵਿਆਂ ਦਾ ਤੇ ਰੋਸ਼ਨੀ ਦਾ ਤਿਉਹਾਰ ਹੈ। ਮੈਂ ਇਹੀ ਕਾਮਨਾ ਕਰਦਾ, ਅਰਦਾਸ ਕਰ ਸੱਚੇ ਪਾਤਸ਼ਾਹ ਅੱਗੇ, ਪ੍ਰਭੂ ਅੱਗੇ ਇਹੀ ਮੇਰੀ ਬੇਨਤੀ ਹੈ, ਜੁੜੜੀ ਹੈ ਕਿ ਹਰ ਘਰ 'ਚ ਸੁੱਖ ਸ਼ਾਂਤੀ ਹੋਵੇ, ਰੋਸ਼ਨੀ ਹੋਵੇ, ਹਰ ਘਰ ਦੇ ਜਿਹੜੇ ਸਾਡੇ ਨੌਜਵਾਨ ਤਰੱਕੀ ਕਰਨ, ਮੇਰਾ ਹਲਕਾ ਤੇ ਮੇਰਾ ਪੰਜਾਬ ਤੇ ਮੇਰਾ ਦੇਸ਼ ਅੱਗੇ ਵਧੇ ਤੇ ਸਾਰਿਆਂ ਵਾਸਤੇ ਜਿਹੜੀ ਦੀਵਾਲੀ ਹੈ, ਇਹ ਬਹੁਤ ਹੀ ਖੁਸ਼ਕਿਸਮਤੀ ਵਾਲੀ, ਭਾਗਾਂ ਵਾਲੀ ਤੇ ਮੈਂ ਕਹਿ ਸਕਦਾ ਵੀ ਐਸਾ ਮਾਹੌਲ ਹੋਵੇ ਕਿ ਹਰ ਬੰਦਾ ਖੁਸ਼ਹਾਲ ਹੋਵੇ। ਇਹੀ ਮੇਰੀ ਕਾਮਨਾ, ਇਹੀ ਮੇਰੀ ਬੇਨਤੀ ਹੈ। ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਫਿਰ ਦਿੰਦਾ ਦੁਬਾਰਾ। ਹਾਂ, ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਖਾਸ ਕਰਕੇ ਜਿਹੜੇ ਨੌਜਵਾਨ ਮੇਰੇ ਸਾਥੀ ਨੇ ਜਾਂ ਸਾਡੇ ਜਿੰਨੇ ਵੀ ਵਾਸੀ ਨੇ, ਕਿ ਉਹ ਸਾਰਿਆਂ ਨੂੰ ਪਟਾਕੇ ਚਲਾਉਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਦੂਸਰਾ, ਜੋ ਪਰਾਲੀ ਨਾਲ ਜੋ ਸਾਡੀ ਧੂੰਆਂ ਫੈਲਦਾ ਜਾਂ ਸਾਡੀ ਸਿਹਤ ਨੂੰ ਹਾਰਮਫੁੱਲ ਹੈ, ਉਹਨਾਂ ਕਿਸਾਨਾਂ ਵੀਰਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਘੱਟ ਤੋਂ ਘੱਟ ਅੱਗ ਲਾਉਣ, ਤਾਂ ਕਿ ਅੱਗ ਦਾ ਪ੍ਰਯੋਗ ਨਾ ਹੀ ਕਰਨ। ਕੋਸ਼ਿਸ਼ ਕਰੇ, ਸਰਕਾਰ ਦੀ ਜ਼ਿੰਮੇਵਾਰੀ ਬਣਦੀ ਕਿ ਸਰਕਾਰ ਵੀ ਉਹਨਾਂ ਨੂੰ ਪੂਰੀ ਮਸ਼ੀਨਰੀ ਮਾਹੌਲ ਆਪਣੀ ਪ੍ਰੋਵਾਈਡ ਕਰੇ, ਤਾਂ ਕਿ ਉਹ ਜਿਹੜੀ ਆਪਣੇ ਪਰਾਲੀ ਦੀ ਸਾਂਭ ਸੰਭਾਲ ਕਰ ਸਕਣ। ਤੇ ਇਹੀ ਸਾਡੇ ਵਾਸਤੇ ਬਹੁਤ ਇੱਕ ਜ਼ਰੂਰੀ, ਮੈਂ ਕਹਿੰਦਾ ਵੀ ਸਾਡੀ ਜ਼ਿੰਦਗੀ ਜਿਉਣ ਵਾਸਤੇ, ਚੰਗੇ ਜੀਵਨ ਵਾਸਤੇ ਇੱਕ ਮੇਰੀ ਅਪੀਲ ਵੀ ਹੈ ਤੇ ਪਲੱਸ ਲੋਕਾਂ ਨੂੰ ਮੇਰੀ ਇਹ ਸਲਾਹ ਵੀ ਹੈ ਕਿ ਆਪਾਂ ਸਾਰੇ ਰਲ ਮਿਲ ਕੇ ਆਪਣਾ ਜਿਹੜਾ ਵਾਤਾਵਰਨ ਉਹਨੂੰ ਸਾਫ਼ ਰੱਖੀਏ ਤੇ ਜਿਹੜਾ ਸਾਡੀ ਆਬੋ ਹਵਾ ਸਾਫ਼ ਹੋਵੇ ਤੇ ਅਸੀਂ ਚੰਗੇ ਆਕਸੀਜਨ ਨਾਲ ਸਾਹ ਲਈਏ। ਤੇ ਖਾਸ ਕਰਕੇ ਜਿਹੜੇ ਸਾਡੇ ਬਜ਼ੁਰਗ ਨੇ ਜਾਂ ਸਾਡੇ ਜਿਹੜੇ ਅਸਥਮਾ ਤੋਂ ਪੀੜਤ ਸਾਡੇ ਕੋਈ ਪੇਸ਼ੈਂਟ ਨੇ, ਉਹਨਾਂ ਵਾਸਤੇ ਵੀ ਇਹ ਜਿਹੜੀ ਆ ਆਬੋ ਹਵਾ ਜੇ ਵਧੀਆ ਹੋਏਗੀ ਤਾਂ ਉਹਨਾਂ ਵਾਸਤੇ ਸਿਹਤਮੰਦ ਰਹਿਣਗੇ ਤੇ ਉਹ ਵੀ ਬਿਮਾਰੀ ਤੋਂ ਬਚ ਸਕਣਗੇ। ਧੰਨਵਾਦ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।